ਮੈਂ ਕਰਮਜੀਤ ਕੌਰ, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪੰਜੀਰੀ। ਇਹ ਆਪਾਂ ਡਰਾਈ ਪੰਜੀਰੀ ਬਣਾਵਾਂਗੇ, ਬਹੁਤ ਜ਼ਿਆਦਾ ਘਿਓ ਨਹੀਂ ਪਾਉਣਾ, ਮਿੱਠਾ ਨਹੀਂ ਪਾਉਣਾ ਜ਼ਿਆਦਾ ਇਹਦੇ ਵਿੱਚ। ਤੇ ਇਹ ਦੇਖੋ, ਭੁੱਜੇ ਹੋਏ ਚਣੇ ਲਏ ਆ ਆਪਾਂ ਇੱਕ ਪਾਈਆ, ਤੇ 150 ਗ੍ਰਾਮ ਆਪਾਂ ਬਦਾਮ ਲਏ ਆ, 100 ਗ੍ਰਾਮ ਆਪਾਂ ਲਏ ਆ ਆਪਣੇ ਅਖਰੋਟ, ਤੇ ਇਹ ਆਪਾਂ 250 ਗ੍ਰਾਮ ਲਈ ਆ ਕਿਸਮਿਸ, ਇਹ ਆਪਾਂ 250 ਗ੍ਰਾਮ ਤਿਲ ਲਏ ਆ, ਇਹ ਆਪਾਂ ਲਈ ਆ ਅਲਸੀ 250 ਗ੍ਰਾਮ, ਤੇ ਇਹ ਆਪਾਂ ਲਏ ਆ ਮਖਾਣੇ, ਫੁੱਲ ਮਖਾਣੇ ਇੱਕ ਪੈਕਟ, ਤੇ ਇਹ ਕਾਲੀ ਮਿਰਚ ਪਾਵਾਂਗੇ, ਤੇ ਇੱਕ ਪਾਈਆ ਆਪਾਂ ਦੇਸੀ ਘਿਓ ਪਾਵਾਂਗੇ ਇਹਦੇ ਵਿੱਚ। ਪਹਿਲਾਂ ਆਪਾਂ ਇਹ ਚੀਜ਼ਾਂ ਨੂੰ ਨਾ ਡਰਾਈ ਰੋਸਟ ਕਰ ਲਾਂਗੇ, ਭੁੰਨ ਲਵਾਂਗੇ ਇਹ ਚੀਜ਼ਾਂ ਨੂੰ, ਤੇ ਫੇਰ ਆਪਾਂ ਬਣਾਉਣੇ ਆ ਪੰਜੀਰੀ। ਇਹ ਦੇਖੋ, ਆਪਾਂ ਕੜਾਹੀ ਰੱਖ ਲਈ। ਹੁਣ ਆਪਾਂ ਚੀਜ਼ਾਂ ਨੂੰ ਡਰਾਈ ਰੋਸਟ ਕਰਾਂਗੇ, ਥੋੜਾ ਥੋੜਾ ਭੁੰਨ ਲਵਾਂਗੇ ਇਹਨਾਂ ਨੂੰ, ਫੇਰ ਆਪਾਂ ਇਹਨਾਂ ਨੂੰ ਪੀਸਾਂਗੇ। ਇਹ ਦੇਖੋ, ਪਹਿਲਾਂ ਆਪਾਂ ਤਿਲ ਪਾਤੇ। 2 ਕੁ ਮਿੰਟ ਆਪਾਂ ਤਿਲ ਭੁੰਨਾਂਗੇ। ਇਹ ਦੇਖੋ, ਤਿਲ ਆਪਣੇ ਭੁੱਜ ਰਹੇ ਨੇ, ਜਿਵੇਂ ਖਿੱਲਾਂ ਬਣਦੀਆਂ ਹੁੰਦੀਆਂ ਨਾ, ਉਵੇਂ ਖਿੱਲਾਂ ਬਣਦੀਆਂ ਨੇ ਇਹਦੀਆਂ। ਤੇ ਬਸ ਹੁਣ ਆਪਾਂ ਕੜਾਹੀ ਗਰਮ, ਆਪਾਂ ਬੰਦ ਕਰ ਦਿਆਂਗੇ ਇੱਥੇ ਹੀ। 2 ਕੁ ਮਿੰਟ ਹਿਲਾ ਕੇ ਫਿਰ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਤਿਲ ਆਪਾਂ ਕੱਢ ਲਏ ਨੇ, ਹੁਣ ਆਪਾਂ ਅਲਸੀ ਭੁੰਨਾਂਗੇ। 3-4 ਮਿੰਟ ਲੱਗਦੇ ਆ ਅਲਸੀ ਭੁੰਨਣ ਨੂੰ। ਇਹ ਦੇਖੋ, ਅਲਸੀ ਆਪਣੀ ਭੁੱਜ ਰਹੀ ਹੈ। ਇਹਦੇ ਪਟਾਕੇ ਜਿਹੇ ਪੈਣ ਲੱਗ ਜਾਂਦੇ ਆ ਜਦੋਂ ਭੁੱਜਦੀ ਆ। ਬਸ ਆਪਾਂ ਇਹਨੂੰ ਵੀ ਕੱਢ ਲਾਂਗੇ ਦੂਜੇ ਭਾਂਡੇ ਦੇ ਵਿੱਚ। ਇਹ ਦੇਖੋ, ਹੁਣ ਆਪਾਂ ਫੁੱਲ ਮਖਾਣੇ ਭੁੰਨਾਂਗੇ, ਕਿਉਂਕਿ ਫਿਰ ਆਪਾਂ ਨੂੰ ਪੀਸਣ ਦੇ ਵਿੱਚ ਆਸਾਨੀ ਰਹੂਗੀ। ਭੁੰਨੇ ਹੋਇਆਂ ਨੂੰ ਪੀਸਣਾ ਸੌਖਾ ਹੁੰਦਾ। ਠੰਡੇ ਕਰ ਲਵਾਂਗੇ ਆਪਾਂ ਭੁੰਨ ਕੇ।
ਇਹ ਦੇਖੋ, ਆਪਾਂ ਫੁੱਲ ਮਖਾਣੇ ਭੁੰਨ ਲਏ। ਹੁਣ ਆਪਾਂ ਬਦਾਮ ਤੇ ਅਖਰੋਟ ਆਪਾਂ ਐਵੇਂ ਪੀਸ ਕੇ ਪਾ ਦਿਆਂਗੇ, ਕਿਉਂਕਿ ਛੋਲੇ ਵੀ ਆਪਣੇ ਭੁੰਨੇ ਹੋਏ ਆ, ਇਹ ਵੀ ਆਪਾਂ ਇਸੇ ਤਰ੍ਹਾਂ ਹੀ ਪੀਸ ਲਾਂਗੇ। ਨਾਲ ਨਾਲ ਥੋੜ੍ਹੇ ਥੋੜ੍ਹੇ ਦਾਖਾਂ ਪਾਈ ਜਾਵਾਂਗੇ ਪੀਸਣ ਲੱਗੇ, ਕਿਉਂਕਿ ਕੱਲੀਆਂ ਦਾਖਾਂ ਨਹੀਂ ਪੀਸੀਆਂ ਜਾਂਦੀਆਂ। ਦੇਖੋ, ਹੁਣ ਆਪਾਂ ਸਾਰਾ ਸਮਾਨ ਪੀਸ ਲੈਣਾ ਮਿਕਸੀ ਦੇ ਵਿੱਚ। ਇਹ ਦੇਖੋ, ਕੜਾਹੀ ਆਪਾਂ ਰੱਖ ਲਈ। ਹੁਣ ਆਪਾਂ ਇਹਦੇ ਵਿੱਚ ਦੇਸੀ ਘਿਓ ਪਾ ਦਿਆਂਗੇ। ਪਾਈਆ ਘਿਓ ਪਾਵਾਂਗੇ ਆਪਾਂ। ਬਸ ਇੰਨਾ ਘਿਓ ਬਹੁਤ ਆ ਆਪਾਂ ਨੂੰ। ਆਪਾਂ ਅੰਦਾਜ਼ੇ ਨਾਲ ਹੀ ਇੱਕ ਪਾਈਆ ਘਿਓ ਪਾਇਆ। ਘੱਟ ਵੱਧ ਪਾਉਣਾ ਉਹ ਤੁਹਾਡੀ ਆਪਦੀ ਮਰਜ਼ੀ ਆ। ਘਿਓ ਗਰਮ ਹੋਣ ਤੇ ਆਪਾਂ ਘੱਟੋ ਘੱਟ 15 ਇਲਾਇਚੀਆਂ ਦੇ ਆਪਾਂ ਦਾਣੇ ਕੱਢੇ ਆ, ਕਿਉਂਕਿ ਫਲੇਵਰ ਬਹੁਤ ਵਧੀਆ ਆਉਂਦਾ ਇਲਾਇਚੀਆਂ ਦੇ ਦਾਣੇ ਨਾਲ। ਛੋਟੀਆਂ ਇਲਾਇਚੀਆਂ ਦੇ ਦਾਣੇ ਆ ਇਹ, ਇਹ ਪਾ ਦਿਆਂਗੇ ਆਪਾਂ ਪਹਿਲਾਂ। ਤੇ ਇਹ 2 ਚਮਚੇ ਆਪਾਂ ਕਾਲੀ ਮਿਰਚ ਦੇ ਲਏ ਆ, ਕਿਉਂਕਿ ਬੈਬਾਦੀ ਤੋਂ ਇਹ ਵੀ ਚੰਗੀ ਹੁੰਦੀ ਆ। ਤੇ ਬਾਕੀ ਹੁਣ ਆਪਾਂ ਰਲਾ ਦੇਣਾ ਉਹਦੇ ਵਿੱਚ ਸਮਾਨ। ਦੇਖੋ, ਆਹ ਆਪਣਾ ਪੀਸਿਆ ਹੋਇਆ ਸਾਰਾ। ਬਸ ਹੁਣ ਆਪਾਂ ਇਹਨੂੰ ਰਲਾ ਦਿਆਂਗੇ ਚੰਗੀ ਤਰ੍ਹਾਂ। ਮਿੱਠਾ ਆਪਾਂ ਕੋਈ ਵੀ ਨਹੀਂ ਪਾਇਆ ਐਕਸਟਰਾ, ਕਿਉਂਕਿ ਦਾਖਾਂ ਦਾ ਹੀ ਮਿੱਠਾ ਬਹੁਤ ਹੋ ਜਾਣਾ ਇਹਦੇ ਵਿੱਚ, ਜਿੰਨਾ ਕੁ ਆਪਾਂ ਨੂੰ ਚਾਹੀਦਾ। ਇਹ ਦੇਖੋ ਜੀ, ਪੰਜੀਰੀ ਆਪਣੀ ਬਣ ਕੇ ਤਿਆਰ ਆ, ਡਰਾਈ ਪੰਜੀਰੀ, ਕਿਉਂਕਿ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਸੀ। ਮਿੱਠਾ ਵੀ ਨਹੀਂ ਜ਼ਿਆਦਾ ਪਾਇਆ ਤੇ ਘਿਓ ਵੀ ਨਹੀਂ ਪਾਇਆ, ਕਿਸਮਿਸ ਵਾਲਾ ਹੀ ਮਿੱਠਾ ਜਿੰਨਾ ਕੁ ਉਹਦੇ ਨਾਲ ਹੋਇਆ। ਤੇ ਬਾਕੀ ਇਹ 'ਚ ਕੈਲਸ਼ੀਅਮ, ਓਮੇਗਾ 3 ਜੋ ਆਪਾਂ ਨੂੰ ਚਾਹੀਦੇ ਹੁੰਦੇ ਆ ਵੱਧਦੀ ਉਮਰ ਦੇ ਵਿੱਚ, ਤੇ ਮਿੱਠਾ ਘਿਓ ਤੋਂ ਥੋੜ੍ਹਾ ਪਰਹੇਜ਼ ਹੀ ਕਰਨਾ ਚਾਹੀਦਾ ਜਦੋਂ ਆਪਾਂ 50 ਤੋਂ ਪਲੱਸ ਹੋ ਜਾਂਦੇ ਆ। ਇਸ ਲਈ ਆਪਾਂ ਇਸ ਤਰ੍ਹਾਂ ਬਣਾਈ ਆ ਇਹ। ਬਾਕੀ ਤੁਸੀਂ ਆਪਣੀ ਮਰਜ਼ੀ ਮੁਤਾਬਕ ਪਾ ਵੀ ਸਕਦੇ ਹੋ ਮਿੱਠਾ ਵੀ, ਘਿਓ ਵੀ। ਬਾਕੀ ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।